ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਜੀ ਆਪਾਂ ਕਰਦੇ ਹਾਂ ਅੱਜ ਦਾ ਬਲੌਗ ਜਿਹੜਾ ਸ਼ੁਰੂ ਹਨਾ। ਅੱਜ ਆਪਾਂ ਕੀ ਕੀ ਭਾਂਡੇ ਲੈ ਕੇ ਆਏ ਸੀਗੇ ਕੱਲ, ਉਹ ਦਿਖਾਉਣੇ ਆ, ਠੀਕ ਹੈ ਜੀ ਤੁਹਾਨੂੰ। ਕੱਲ ਨਾ ਜਦੋਂ ਅਸੀਂ ਸਕੂਟਰੀ ਤੇ ਲੈ ਕੇ ਆਏ ਆ, ਸਾਨੂੰ ਪਤਾ ਨਹੀਂ ਸੀ ਕਿ ਭਾਂਡੇ ਜ਼ਿਆਦਾ ਨੇ ਹਨਾ। ਅਸੀਂ ਸਕੂਟਰੀ ਤੇ ਚਲੇ ਗਏ, ਬਹੁਤ ਔਖੇ ਹੋਏ ਭਾਂਡੇ। ਫਿਰ ਆਪਾਂ ਨੂੰ ਪਤਾ ਜਿਹੜੀ ਦੁਕਾਨ ਦੇ ਵਿੱਚ ਆਪਾਂ ਚਲੇ ਜਾਈਏ ਵੀ ਕੋਈ ਸ਼ਾਪਿੰਗ ਕਰਨੀ ਆ, ਉੱਥੇ ਆਹ ਵੀ ਲੈ ਲਓ ਜੀ, ਆਹ ਵੀ ਲੈ ਲਓ। ਦਿਖਾਉਂਦੇ ਆ ਤੁਹਾਨੂੰ। ਥੋੜਾ ਜਿਹਾ ਮੇਰੇ ਜਿਹੜਾ ਨੇੜੇ ਨੂੰ ਕਰਦੀ ਆਪਾਂ ਹਨਾ। ਸਾਰਿਆਂ ਤੋਂ ਪਹਿਲਾਂ ਹੀ ਆਪਾਂ ਫਰਾਈ ਪੈਨ ਲਏ। ਆਹ ਦੇਖੋ ਫਰਾਈ ਪੈਨ। ਉਹ ਕਹਿੰਦੇ ਵੀ ਫਰਾਈ ਪੈਨ ਦੀ ਬਹੁਤ ਜ਼ਰੂਰਤ ਆ ਸਾਨੂੰ, ਤੇ ਬਹੁਤ ਵਧੀਆ ਹੈਗਾ ਜੀ ਫਰਾਈ ਪੈਨ ਆ ਜਿਹੜਾ, ਬਹੁਤ ਵਜ਼ਨ ਵੀ ਸਹੀ ਆ, ਭਾਰੀ ਹੈਗਾ ਹਨਾ। ਤੇ ਇੱਕ ਫਰਾਈ ਪੈਨ ਲਿਆਂਦਾ ਜੀ ਆਪਾਂ, ਠੀਕ ਹੈ ਜੀ। ਤੇ ਚਾਹ ਪੁੰਨੀਆਂ ਨਾ, ਦੋ ਕਿਹਾ ਸੀਗਾ, ਦੋ ਹੀ ਨੇ, ਦੋ ਚਾਹ ਪੁੰਨੀਆਂ। ਜੱਗ ਤੇ ਗਲਾਸ, ਕਿਉਂਕਿ ਉਹਨਾਂ ਨੇ ਸੂਟ ਪਾਰਸਲ ਕਰਵਾਉਣੇ ਨੇ ਨਾ, ਤਾਂ ਕਰਕੇ ਉਹ ਕਹਿੰਦੇ ਵੀ ਚਲੋ ਨਾਲੇ ਸਾਨੂੰ ਜਿਹੜੇ ਭਾਂਡਿਆਂ ਦੀ ਜ਼ਰੂਰਤ ਆ ਉਹ ਵੀ ਪਾਰਸਲ ਕਰ ਦਿਓ ਹਨਾ। ਤਾਂ ਕਰਕੇ ਹੀ ਫਿਰ ਉਹਨਾਂ ਨੇ ਭਾਂਡੇ ਨੇ ਜਿਹੜੇ ਉਹ ਵੀ ਮੰਗਵਾ ਲਏ ਨੇਗੇ, ਕਿਉਂਕਿ ਆਪਾਂ ਨੂੰ ਜਿੰਨਾ ਜ਼ਿਆਦਾ ਵਜ਼ਨ ਹੁੰਦਾ ਨਾ ਪਾਰਸਲ ਦੇ ਵਿੱਚ, ਓਨਾ ਜਿਹੜਾ ਕਿੱਲੋ ਦੇ ਮੁਤਾਬਕ ਹਿਸਾਬ ਨਾਲ ਪੈਸੇ ਘੱਟ ਲੱਗਦੇ ਨੇ। ਜਿੰਨਾ ਵਜ਼ਨ ਘੱਟ ਹੁੰਦਾ, ਵੀ ਜਿਵੇਂ ਲਾ ਲਓ ਆਪਾਂ 5 ਕਿੱਲੋ ਹੀ ਭੇਜਣਾ ਹਨਾ, 5 ਕਿੱਲੋ ਤੋਂ ਘੱਟ ਘੱਟ ਆ, ਫਿਰ ਉਹ ਕਿੱਲੋ ਦੇ ਹਿਸਾਬ ਨਾਲ ਜ਼ਿਆਦਾ ਲੱਗਣਗੇ। ਜੇ 5 ਜਾਂ 10 ਕਿੱਲੋ ਤੋਂ ਜਿੰਨਾ ਜ਼ਿਆਦਾ weight ਵੱਧਦਾ ਜਾਊਗਾ ਫੋਰਨ ਕੰਟਰੀ ਨੂੰ ਪਾਰਸਲ ਭੇਜਣ ਵਾਸਤੇ, ਓਨਾ ਜਿਹੜਾ ਪ੍ਰਾਈਸ ਆ ਪਾਰਸਲ ਦਾ ਕਿੱਲੋ ਦੇ ਹਿਸਾਬ ਨਾਲ ਘੱਟ ਲੱਗਦਾ, ਠੀਕ ਹੈ ਜੀ। ਕਿਉਂਕਿ ਕਈ ਵਾਰ ਪਹਿਲਾਂ ਭੇਜੇ ਨੇ ਆਪਾਂ ਗੁੜੀਆ ਨੂੰ, ਫਿਰ ਉਹ ਫਿਰ ਕਾਫੀ ਸਮਾਨ ਇਕੱਠਾ ਹੀ ਮੰਗਵਾ ਲੈਂਦੇ ਨੇ, 30-30 ਕਿੱਲੋ ਦਾ, 25-25 ਕਿੱਲੋ ਦਾ। ਫਿਰ ਉਹਦੇ ਨਾਲ ਇਹ ਹੈ ਵੀ ਪ੍ਰਾਈਸ ਆ ਜਿਹੜਾ ਘੱਟ ਲੱਗਦਾ ਹੈ। ਜੇ ਆਪਾਂ ਘੱਟ ਭੇਜਦੇ ਹਾਂ, ਜਿਵੇਂ 5 ਕਿੱਲੋ, 4 ਕਿੱਲੋ ਜਾਂ 2 ਕਿੱਲੋ, ਉਹਦੇ ਨਾਲ ਕਿੱਲੋ ਦੇ ਹਿਸਾਬ ਨਾਲ ਪ੍ਰਾਈਸ ਆ ਜਿਹੜਾ ਜ਼ਿਆਦਾ ਲੱਗਦਾ ਹੈ, ਠੀਕ ਹੈ ਜੀ। ਫਿਰ ਉਹਨਾਂ ਨੂੰ ਇਹ ਹੋ ਗਿਆ, ਕਹਿੰਦੇ ਸਾਨੂੰ ਆਹ ਚੀਜ਼ ਦੀ ਜ਼ਰੂਰਤ ਹੈ ਵੀ ਆਹ ਵੀ ਭੇਜ ਦਿਓ। ਸਟੀਲ ਦੇ ਦੋ ਗਲਾਸ, ਤੇ ਮੈਂ ਛੇ ਕਿਹਾ ਸੀ ਉਹਨਾਂ ਨੂੰ, ਉਹ ਕਹਿੰਦੇ ਨਹੀਂ ਵੀ ਦੋ ਭੇਜ ਦਿਓ, ਦੋ ਬਹੁਤ ਨੇਗੇ, ਵੀ ਸੋਹਣੇ ਲੱਗਦੇ ਨੇ ਹਨਾ। ਉੱਧਰ ਤਾਂ ਵੈਸੇ ਦੂਜੇ ਭਾਂਡੇ ਯੂਜ਼ ਹੁੰਦੇ ਨੇ ਜ਼ਿਆਦਾਤਰ, ਉਧਰ ਮਿਲ ਸਾਰਾ ਕੁਛ ਹੀ ਜਾਂਦਾ ਹੈ। ਚਲੋ ਫਿਰ ਵੀ ਬੱਚਿਆਂ ਨੂੰ ਇਹ ਹੁੰਦਾ ਵੀ ਆਪਦੇ ਦੇਸ਼ ਤੋਂ ਕੁਛ ਨਾ ਕੁਛ ਅਸੀਂ ਮੰਗਵਾ ਲਈਏ, ਹਨਾ। ਤੇ ਆਹ ਦੇਖੋ ਜੀ, ਗਲਾਸ ਦੀ ਜਿਹੜੀ ਬਨਾਵਟ ਆ, ਬਹੁਤ ਸੋਹਣੀ ਬਣੀ ਹੋਈ ਹੈ ਗਲਾਸ ਦੀ ਬਨਾਵਟ। ਆਹ ਦੇਖੋ ਕਿੰਨਾ ਸੋਹਣਾ ਲੱਗਦਾ, ਮੈਨੂੰ ਵੀ ਬਹੁਤ ਸੋਹਣਾ ਲੱਗਿਆ ਇਹ। ਦੋ ਗਲਾਸ ਨੇਗੇ। ਹਜੇ ਤਾਂ ਇਹ ਲਿਫਾਫਿਆਂ 'ਚ ਪਾਏ ਹੋਏ ਨੇ, ਬਟ ਜਦੋਂ ਬਾਹਰ ਉਹ ਬਾਕਸ 'ਚ ਪੈਕ ਕਰਨੇ ਨੇ, ਫਿਰ ਲਿਫਾਫੇ ਵਗੈਰਾ ਤਾਂ ਮੇਰੇ ਹਿਸਾਬ ਨਾਲ ਉਹਨਾਂ ਨੇ ਲਾਹ ਕੇ ਸਿੱਟ ਦੇਣੇ ਨੇ ਕੋਰੀਅਰ ਵਾਲੇ ਭਾਈ ਨੇ। ਆਹ ਦੇਖੋ ਜੀ, ਆਹ ਵੀ ਗਲਾਸ ਹੀ ਆ। ਜੱਗ ਫਿਰ ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਜੱਗ ਲੈ ਲਓ, ਜੱਗ ਬੜਾ ਸੋਹਣਾ। ਦੇਖੋ ਜੱਗ ਕਿੰਨਾ ਸੋਹਣਾ ਜੱਗ ਆ, ਛੋਟਾ ਜਿਹਾ ਜੱਗ ਆ, ਬਨਾਵਟ ਬੜੀ ਸੋਹਣੀ ਬਣੀ ਹੋਈ ਹੈ ਜੱਗ ਦੀ, ਬਹੁਤ ਪਿਆਰਾ ਜੱਗ ਬਣਾ, ਮੈਨੂੰ ਤਾਂ ਹੀ ਵਧੀਆ ਲੱਗਿਆ। ਮੈਂ ਉਹਨਾਂ ਨੂੰ ਕਿਹਾ ਤੁਸੀਂ ਲੈ ਲਓ ਹਨਾ, ਤੇ ਉਹਨਾਂ ਨੇ ਲੈ ਲਿਆ। ਅਗਲੀ ਵਾਰ ਮੈਂ ਵੀ ਲੈ ਕੇ ਆਉਂਗੀ। ਮੈਂ ਘਰਦਿਆਂ ਨੂੰ ਕਿਹਾ ਸੀ, ਮੈਂ ਕਿਹਾ ਮੈਂ ਵੀ ਲੈਣਾ। ਮੈਨੂੰ ਕਹਿੰਦੇ ਬਥੇਰੇ ਭਾਂਡੇ ਪਏ ਨੇ, ਤੂੰ ਕੀ ਕਰਨਾ? ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅਗਲੀ ਵਾਰ ਲੈ ਕੇ ਆਉਂਗੀ ਮੈਂ ਇਹ। ਕਿਉਂ ਆਪਣੇ ਤਾਂ ਇਹ ਸੁਭਾਅ ਹੁੰਦਾ ਨਾ ਪਿੰਡਾਂ ਦੇ ਵਿੱਚ ਖਾਸ ਕਰਕੇ, ਜਦੋਂ ਭਾਂਡੇ ਲੈਂਦੀਆਂ ਅੱਗੇ ਆਪਣੀਆਂ ਬਜ਼ੁਰਗ ਮਾਤਾਵਾਂ, ਨਾਲ ਉਹਨਾਂ ਤੇ ਨਾਮ ਲਿਖਾਉਣ ਲੱਗ ਜਾਂਦੀਆਂ ਵੀ ਕਿਤੇ ਭਾਂਡਾ ਗੁੰਮ ਨਾ ਜਾਵੇ, ਹਨਾ। ਪਰ ਹੁਣ ਇਹ ਗੱਲ ਨਹੀਂ ਹੈਗੀ, ਹੁਣ ਭਾਂਡਾ ਕਿਸੇ ਦੇ ਜਾਂਦਾ ਹੀ ਨਹੀਂ, ਇੱਕ ਦੂਜੇ ਤੋਂ ਕੋਈ ਚੀਜ਼ ਲੈਂਦਾ ਨਹੀਂ ਇੰਨੀ ਜ਼ਿਆਦਾ, ਹਨਾ। ਇਹ ਜੀ ਗੁੜੀਆ ਵਾਸਤੇ ਥਰਮੋਸ ਬੋਤਲ। ਇਹਦੇ ਵਿੱਚ ਹੈਗਾ ਗਰਮ ਰੋਟੀਆਂ ਵਾਲਾ ਤੇ ਆਹ ਡੱਬਾ। ਮੈਨੂੰ ਇਹ ਹੋਇਆ, ਮੈਂ ਕਿਹਾ ਚਲੋ ਤਾਂ ਉਹਨਾਂ ਨੇ ਚੈੱਕ ਕਰਕੇ ਪਾਏ ਸੀ ਵੀ ਇੱਕ ਵਾਰ ਨਾਲੇ ਤਾਂ ਮੈਂ ਚੈੱਕ ਕਰ ਲਾਂ ਇਹਨਾਂ ਨੂੰ, ਨਾਲੇ ਮੈਂ ਵੀਡੀਓ ਵਲੌਗ ਬਣਾ ਲਾਂ, ਹਨਾ, ਤਾਂ ਕਰਕੇ। ਇਹ ਹੈਗਾ ਜੀ ਗਰਮ ਰੋਟੀਆਂ ਵਾਲਾ। ਠੀਕ ਹੈ ਜੀ। ਇਹਦੇ ਵਿੱਚ ਹੈਗੇ ਨੇ ਜੀ ਕੱਪ, ਹਨਾ, ਇਹਦੇ ਵਿੱਚ ਕੱਪ ਨੇਗੇ। ਆਹ ਦੇਖੋ ਜੀ, ਆਹ ਕੱਪ ਮੰਗਵਾਏ ਨੇ ਉਹਨਾਂ ਨੇ ਚਾਰ, ਚਾਰਾਂ ਦਾ ਪੀਸ ਆ ਇਹ ਕੱਪਾਂ ਦਾ। ਬਹੁਤ ਸੋਹਣੇ ਕੱਪ ਨੇ ਕਾਫੀ ਡੇ। ਠੀਕ ਹੈ ਜੀ, ਇਹਦੇ ਵਿੱਚ ਚਾਰ ਕੱਪ ਨੇਗੇ। ਇਹ ਟਿਫਨ ਮੰਗਵਾਇਆ ਗੁੜੀਆ ਲਈ।
ਦੋ ਤਵੇ ਮੰਗਵਾਏ ਨੇ ਉਹਨਾਂ ਨੇ, ਇੱਕ ਆਹ ਪਲਾਸਟਿਕ ਦੀ ਉਹਦੇ ਵਾਲਾ ਡੰਡੀ ਵਾਲਾ, ਇੱਕ ਹੈਗਾ ਜੀ ਲੱਕੜ ਦੀ ਡੰਡੀ ਵਾਲਾ। ਆਹ ਦੇਖੋ, ਪਰ ਵਜ਼ਨ ਬਹੁਤ ਆ। ਜਿਹੜਾ ਆਹ ਲੱਕੜ ਦੀ ਡੰਡੀ ਵਾਲਾ, ਇਹ ਜ਼ਿਆਦਾ ਭਾਰੀ ਆ, ਠੀਕ ਹੈ ਜੀ। ਇਹ ਥੋੜ੍ਹਾ ਜਿਹਾ ਹਲਕਾ ਉਹਦੇ ਨਾਲੋਂ, ਇਹ ਜ਼ਿਆਦਾ ਭਾਰੀ ਆ। ਬਾਕੀ ਉਹਨਾਂ ਨੇ ਬਹੁਤ ਵਧੀਆ ਪਾਏ ਹੋਏ ਸੀ ਲਿਫਾਫੇ ਦੇ ਵਿੱਚ, ਮੇਰੇ ਤੋਂ ਪਤਾ ਨਹੀਂ ਪੈਣਗੇ ਹੁਣ, ਪਤਾ ਨਹੀਂ ਨਹੀਂ, ਉਹ ਹਿਸਾਬ ਨਾਲ ਹਨਾ। ਚਲੋ ਜੀ, ਅਜੇ ਹੋਰ ਦਿਖਾਉਣੀ ਆ ਤੁਹਾਨੂੰ ਮੈਂ, ਹੋਰ ਪਿਆ ਕਾਫੀ ਸਮਾਨ ਭਾਂਡੇ ਵਗੈਰਾ। ਮੈਂ ਪਹਿਲਾਂ ਇਹਨਾਂ ਨੂੰ ਇਹ ਵੀ ਨਾਲ ਦੀ ਨਾਲ ਸਾਂਭਦਾ। ਸੌਰੀ, ਇਹ ਡੱਬੇ 'ਚ ਪਾਉਣਾ, ਡੱਬਾ ਮੇਰੇ ਤੋਂ ਨੀਚੇ ਜਾਣ ਲੱਗਿਆ। ਕਿਉਂਕਿ ਪਾਰਸਲ ਕਰਾਂਗੇ ਥੋੜ੍ਹੇ ਦਿਨ ਨੂੰ, ਹਜੇ ਸੂਟ ਰਹਿੰਦਾ ਇੱਕ ਦੋ ਸਿਉਣ ਤੋਂ। ਇਹ ਗੁਲਗੁਲੇ ਪੂਰੀਆਂ ਵਗੈਰਾ ਉਹ ਕਰਨ ਵਾਲੇ ਝਾਰਨੇ, ਲਿਫਾਫੇ ਦੀਆਂ ਗੱਠਾਂ, ਕਿਉਂਕਿ ਗੱਡੀ ਦੇ ਵਿੱਚ ਚੀਜ਼ ਜਿਵੇਂ ਚੱਕਦੇ ਉਵੇਂ ਰੱਖ ਦਿੰਦੇ ਆ, ਫਿਰ ਲਿਫਾਫੇ ਨੂੰ ਇੰਨੀਆਂ ਜਿਹੜੀਆਂ ਗੱਠਾਂ ਆ ਗਈਆਂ, ਫਿਰ ਉਹ ਇੰਨੀ ਘੁੱਟ ਕੇ ਨਹੀਂ ਆਉਂਦੀਆਂ ਹੈਗੀਆਂ। ਆਹ ਹੋ ਗਈਆਂ ਜੀ ਬੋਤਲਾਂ, ਠੀਕ ਹੈ ਜੀ। ਆਹ ਹੈਗੇ ਨੇ ਥਾਲ, ਜਿਹੜੇ ਕੌਲੀਆਂ ਵਾਲੇ ਥਾਲ ਹੁੰਦੇ ਨੇ, ਸਾਰੇ ਤਾਂ ਠੀਕ ਕੱਢਣੇ ਨੇ ਮੈਂ। ਇਹ ਕੌਲੀਆਂ ਵਾਲੇ ਥਾਲ ਨੇ, ਉਹ ਇਹ ਘਰ ਦੇ ਹੱਸਦੇ ਸੀ, ਉਹਨਾਂ ਨੂੰ ਕਹਿੰਦੇ ਤੁਸੀਂ ਇੰਨੇ ਥਾਲ ਕੀ ਕਰਨੇ ਨੇ? ਇਹ ਹੈਗੇ ਨੇ ਜੀ 15 ਥਾਲ, 15। ਫਿਰ ਉਹਨਾਂ ਨੇ ਤਾਂ ਮੰਗਵਾਏ ਨੇ, ਕਹਿੰਦੇ ਵੀ ਸੁਖਮਨੀ ਸਾਹਿਬ ਜੀ ਦਾ ਅਸੀਂ ਪਾਠ ਕਰਾਉਣਾ, ਨਿਊ ਘਰ ਲੈਤਾ ਨਾ ਉਹਨਾਂ ਨੇ, ਤਾਂ ਕਰਕੇ ਕਹਿੰਦੇ ਅਸੀਂ ਵੀ ਪਾਠ ਕਰਾਉਣਾ, ਇਹ ਥਾਲ ਸਾਨੂੰ ਸਹੀ ਰਹਿਣਗੇ, ਤਾਂ ਕਰਕੇ ਜੀ ਇਹ 15 ਥਾਲ ਨੇ ਜਿਹੜੇ ਪਾਰਸਲ ਕਰਨੇ ਨੇ ਆਪਾਂ ਨੇ। ਆਹ ਸਾਰਾ ਸਮਾਨ ਵਗੈਰਾ।
ਆਹ ਆਪਣਾ ਸਮਾਨ ਸੀਗਾ ਜੀ, ਜਿਹੜਾ ਕੱਲ੍ਹ ਭਾਂਡੇ ਵਗੈਰਾ ਸ਼ਾਪਿੰਗ ਕੀਤੇ ਨੇ ਆਪਾਂ, ਹਨਾ, ਤੇ ਇਹਨਾਂ ਨੂੰ ਹੁਣ ਆਪਾਂ ਅੰਦਰ ਸਾਂਭ ਦਈਏ। ਤੁਹਾਨੂੰ ਮੈਂ ਇੱਕ ਨਿਊ ਚੀਜ਼ ਇੱਥੇ ਦਿਖਾਉਣੀ ਭੁੱਲ ਗਈ ਸੀ, ਦਿਖਾਉਣੀ ਹਾਂ ਮੈਂ ਉਹ। ਪਹਿਲਾਂ ਮੈਂ ਇਹਨਾਂ ਨੂੰ ਅੰਦਰ ਸਾਂਭਦਾ, ਕਿਉਂਕਿ ਇਹ ਮੇਜ਼ ਹੈ ਜਿਹੜਾ ਮੈਨੂੰ ਵੀਡੀਓ ਬਣਾਉਣ ਖਾਤਰ ਉਰੇ ਕੱਢਣਾ ਪੈਂਦਾ ਇਹ ਟੇਬਲ, ਅਦਰਵਾਈਜ਼ ਤਾਂ ਇਹ ਅੰਦਰ ਹੀ ਹੁੰਦਾ ਹੈ। ਠੀਕ ਹੈ ਜੀ, ਹੁਣ ਇਹਨੂੰ ਮੈਂ ਅੰਦਰ ਹੀ ਕਰਦੀ ਹਾਂ। ਤੇ ਕਿਉਂਕਿ ਵੀਡੀਓ ਆ ਜਿਹੜੀ ਮੈਂ ਅੰਦਰ, ਇੱਕ ਮਿੰਟ ਮੈਂ ਬਹਿ ਜਾ, ਜਿਹੜੀ ਵੀਡੀਓ ਮੈਂ ਅੰਦਰ ਤਾਂ ਨਹੀਂ ਬਣਾ ਸਕਦੀ, ਅੰਦਰ ਹਨੇਰਾ ਜਿਹਾ ਹੁੰਦਾ ਜ਼ਿਆਦਾ, ਤਾਂ ਕਰਕੇ ਮੈਨੂੰ ਉਰੇ ਬਰਾਂਡੇ ਦੇ ਵਿੱਚ ਵੀਡੀਓ ਬਣਾਉਣੀ ਪੈਂਦੀ ਹੈ। ਠੀਕ ਹੈ ਜੀ।